ਮੁੱਖ ਮੰਤਰੀ ਭਗਵੰਤ ਮਾਨ ਵੱਲੋਂ ਅੱਜ ਰਾਜਪੁਰਾ ਤਹਿਸੀਲ ਦਾ ਅਚਨਚੇਤ ਦੌਰਾ ਕੀਤਾ ਗਿਆ, ਜਿਸ ਦੌਰਾਨ ਸੀਐਮ ਮਾਨ ਨੇ ਜਿੱਥੇ ਖੁਦ ਲੋਕਾਂ ਦੀਆਂ ਮੁਸ਼ਕਲਾਂ ਸੁਣੀਆਂ, ਉੱਥੇ ਹੀ ਉਹਨਾਂ ਕੋਲੋਂ ਪਤਾ ਵੀ ਕੀਤਾ ਉਹਨਾਂ ਦੇ ਕੰਮ ਸਮੇਂ ਸਿਰ ਹੋ ਰਹੇ ਸਨ ਜਾਂ ਅਧਿਕਾਰੀ ਵੀ ਸਮੇਂ ਸਿਰ ਪਹੁੰਚ ਰਹੇ ਸਨ ਜਾਂ ਨਹੀਂ। ਬਠਿੰਡਾ ਵਿੱਚ ਖੜੇ ਟਿੱਪਰ ਵਿੱਚ ਵੱਜੀ ਕਾਰ, ਦਰਦਨਾਕ ਹਾਦਸੇ ਵਿੱਚ ਪਿਓ ਸਮੇਤ ਤਿੰਨ ਲੋਕਾਂ ਦੀ ਮੌਤ, ਪਰਿਵਾਰਕ ਮੈਂਬਰਾਂ ਦਾ ਰੋ ਰੋ ਬੁਰਾ ਹਾਲ। ਸ਼੍ਰੀ ਅਕਾਲ ਤਖਤ ਨੇ ਅੱਜ ਸੁਖਬੀਰ ਸਿੰਘ ਬਾਦਲ ਵੱਲੋਂ ਸਪਸ਼ਟੀਕਰਨ ਵਿੱਚ ਲਿਖੀ ਗਈ ਚਿੱਠੀ ਨੂੰ ਜਨਤਕ ਕਰ ਦਿੱਤਾ ਹੈ। ਸੁਖਬੀਰ ਸਿੰਘ ਬਾਦਲ ਨੇ 24 ਜੁਲਾਈ ਨੂੰ ਬਾਗੀ ਅਕਾਲੀ ਆਗੂਆਂ ਵੱਲੋਂ ਕੀਤੀ ਸ਼ਿਕਾਇਤ ਦੇ ਸੰਦਰਭ ਵਿੱਚ ਅਕਾਲ ਤਖਤ ਵਿਖੇ ਪੇਸ਼ ਹੋ ਕੇ ਆਪਣਾ ਸਪਸ਼ਟੀਕਰਨ ਸੌਂਪਿਆ ਸੀ। ਪੰਜ ਸਿੰਘ ਸਾਹਿਬਾਨਾਂ ਦੀ ਬੈਠਕ ਤੋਂ ਬਾਅਦ ਅਕਾਲ ਤਖਤ ਵੱਲੋਂ ਇਹ ਚਿੱਠੀ ਅੱਜ ਮੀਡੀਆ ਸਾਹਮਣੇ ਜਨਤਕ ਕਰ ਦਿੱਤਾ ਗਿਆ। ਹਾਲਾਂਕਿ ਇਸ ਸੰਬੰਧੀ ਅਗਲਾ ਫੈਸਲਾ ਪੰਜ ਸਿੰਘ ਸਾਹਿਬਾਨਾਂ ਦੀ ਅਗਲੀ ਬੈਠਕ ਵਿੱਚ ਲਿਆ ਜਾਵੇਗਾ। ਜਲੰਧਰ ਦੇ ਕਿਸ਼ਨਪੁਰਾ ਅਧੀਨ ਪੈਂਦੇ ਪਿੰਡ ਢਕੀਆ ਵਿੱਚ ਸਵੇਰੇ 6:30 ਵਜੇ ਪੁਲਿਸ ਵੱਲੋਂ ਛਾਪੇਮਾਰੀ ਕਰਨ ਦਾ ਮਾਮਲਾ ਸਾਹਮਣੇ ਆਇਆ। ਪੁਲਿਸ ਦੀ ਇਸ ਕਾਰਵਾਈ ਦੌਰਾਨ ਇੱਕ ਨੌਜਵਾਨ ਨੇ ਮਕਾਨ ਦੀ ਤੀਜੀ ਮੰਜ਼ਿਲ ਤੋਂ ਛਾਲ ਮਾਰ ਦਿੱਤੀ, ਜਿਸ ਦੌਰਾਨ ਮੌਕੇ ਤੇ ਹੀ ਉਸ ਦੀ ਮੌਤ ਹੋ ਗਈ ਹੈ। ਮ੍ਰਿਤਕ ਦੀ ਪਛਾਣ ਲੱਖੂ 32 ਸਾਲਾਂ ਵਜੋਂ ਹੋਈ ਹੈ। ਗਿੱਦੜਬਾਹਾ ਵਿੱਚ ਇੱਕ ਵੱਡਾ ਹਾਦਸਾ ਵਾਪਰਿਆ, ਜਿੱਥੇ ਗੁਰਦੁਆਰਾ ਸਾਹਿਬ ਦੇ ਸਰੋਵਰ ਵਿੱਚ ਡੁੱਬਣ ਨਾਲ ਦੋ ਸਗੇ ਭਰਾਵਾਂ ਦੀ ਮੌਤ ਹੋ ਗਈ। ਦਰਅਸਲ ਬੱਚੇ ਮੇਲਾ ਦੇਖਣ ਪਹੁੰਚੇ ਸਨ, ਜਿਸ ਦੌਰਾਨ ਸ਼ਾਮ ਤੱਕ ਲਾਪਤਾ ਸਨ, ਪਰ ਬੱਚਿਆਂ ਦੀਆਂ ਲਾਸ਼ਾਂ ਮਿਲਣ ਤੋਂ ਬਾਅਦ ਪਰਿਵਾਰ ਨੇ ਕਤਲ ਦਾ ਸ਼ੱਕ ਜਤਾਇਆ ਹੈ। ਫਿਰੋਜ਼ਪੁਰ ਪੁਲਿਸ ਵੱਲੋਂ ਨਕਲੀ ਨੋਟ ਛਾਪਣ ਵਾਲੇ ਵਿਅਕਤੀ ਨੂੰ ਪਿੰਡ ਸਤੀਏ ਵਾਲਾ ਤੋਂ ਕਾਬੂ ਕੀਤਾ ਗਿਆ। ਕਾਬੂ ਕੀਤੇ ਸ਼ਖਸ ਦੇ ਕੋਲੋਂ 3,42,000 ਦੇ ਕਰੀਬ ਨਕਲੀ ਨੋਟ ਬਰਾਮਦ ਕੀਤੇ ਗਏ ਤੇ ਨਾਲ ਹੀ ਨੋਟ ਛਾਪਣ ਦੀ ਮਸ਼ੀਨ ਵੀ ਬਰਾਮਦ ਹੋਈ ਹੈ। ਫਰੀਦਕੋਟ ਵਿੱਚ ਸੀਆਈਡੀ ਦੀ ਸੂਚਨਾ ਦੇ ਆਧਾਰ ਤੇ ਵੱਡੀ ਰੇਡ ਕੀਤੀ ਗਈ। 10 ਲੱਖ ਦੀ ਡਰੱਗ ਮਨੀ ਅਤੇ 5270 ਨਸ਼ੀਲੀਆਂ ਗੋਲੀਆਂ ਵੀ ਬਰਾਮਦ ਕੀਤੇ ਗਏ ਨੇ। ਭਾਰਤੀ ਚੋਣ ਕਮਿਸ਼ਨ ਵੱਲੋਂ ਜਾਰੀ ਕੀਤੇ ਹੁਕਮਾਂ ਰਾਹੀਂ ਪੰਜਾਬ ਵਿਧਾਨ ਸਭਾ 2022 ਦੀਆਂ ਚੋਣਾਂ ਲੜਨ ਵਾਲੇ 6 ਉਮੀਦਵਾਰਾਂ ਨੂੰ ਅਯੋਗ ਐਲਾਨਿਆ ਗਿਆ ਹੈ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਪੰਜਾਬ ਦੇ ਮੁੱਖ ਚੋਣ ਕਮਿਸ਼ਨ ਅਧਿਕਾਰੀ ਸਿਬਨ ਸਿੰਘ ਨੇ ਦੱਸਿਆ ਕਿ ਇਹਨਾਂ ਉਮੀਦਵਾਰਾਂ ਨੇ ਲੋਕ ਪ੍ਰਤੀਨਿਧੀ ਐਕਟ 1951 ਦੇ ਸੈਕਸ਼ਨ 78 ਅਨੁਸਾਰ ਨਿਸ਼ਚਿਤ ਸਮਾਂ ਸੀਮਾ ਅੰਦਰ ਆਪਣੇ ਚੋਣ ਖਰਚੇ ਦਾ ਵੇਰਵਾ ਕਮਿਸ਼ਨ ਕੋਲ ਨਹੀਂ ਦਿੱਤਾ ਹੈ। ਲੁਧਿਆਣਾ ਵਿੱਚ ਦੂਜੀ ਪਤਨੀ ਤੋਂ ਪਰੇਸ਼ਾਨ ਵਿਅਕਤੀ ਨੇ ਕੀਤੀ ਖੁਦਕੁਸ਼ੀ, ਲਾਇਸੈਂਸੀ ਰਿਵਾਲਵਰ ਨਾਲ ਸਿਰ ਤੇ ਕੀਤਾ ਫਾਇਰ। ਜਾਇਦਾਦ ਦੇ ਨਾਂ ਕਰਾਉਣ ਲਈ ਪਾਇਆ ਸੀ ਦਬਾਅ, ਪੁਲਿਸ ਨੇ ਤਿੰਨ ਮਹਿਲਾਵਾਂ ਹਿਰਾਸਤ ਵਿੱਚ ਲਈਆਂ।
ਲੁਧਿਆਣਾ ਦੇ ਖਿਡਾਰੀ ਪੰਜਾਬ ਦਾ ਨਾਂ ਰੋਸ਼ਨ ਕਰ ਰਹੇ ਹਨ, ਜਿਨ੍ਹਾਂ ਵਿੱਚ ਇੱਕ ਹੋਰ ਉਪਲਬਧੀ ਰਿਆਜ਼ ਬੈਂਸ ਨੇ ਦਰਜ ਕਰਵਾਈ ਹੈ, ਜਿਸ ਨੇ ਏਸ਼ੀਅਨ ਬੋਡੀ ਬਿਲਡਿੰਗ ਮੁਕਾਬਲੇ ਦੇ ਵਿੱਚ ਥਾਈਲੈਂਡ ਅੰਦਰ ਸਿਲਵਰ ਮੈਡਲ ਜਿੱਤ ਕੇ ਦੂਜਾ ਸਥਾਨ ਹਾਸਲ ਕੀਤਾ ਹੈ ਅਤੇ ਲੁਧਿਆਣੇ ਦਾ ਨਾਂ ਵੀ ਰੋਸ਼ਨ ਕੀਤਾ ਹੈ।
ਇਜ਼ਰਾਈਲ ਦੇ ਹਿਜ਼ਬੁੱਲਾ ਤੇ ਈਰਾਨ ਦੇ ਨਾਲ ਚੱਲ ਰਹੇ ਯੁੱਧ ਰੁਕਵਾਉਣ ਪਹੁੰਚਿਆ ਅਮਰੀਕਾ। ਅਮਰੀਕਾ ਨੇ ਹਿਜ਼ਬੁੱਲਾ ਤੇ ਈਰਾਨ ਨੂੰ ਧਮਕੀ ਦੇਣ ਲਈ ਚੁੱਕਿਆ ਵੱਡਾ ਕਦਮ। ਅਮਰੀਕਾ ਨੇ ਮੈਡੀਟੇਰੀਅਨ ਸਾਗਰ ਤੇ ਭੇਜਿਆ ਆਪਣਾ ਯੁੱਧ ਬੇੜਾ ਤਾਂ ਜੋ ਇਜ਼ਰਾਈਲ ਦਾ ਸਮਰਥਨ ਕੀਤਾ ਜਾ ਸਕੇ। ਬੰਗਲਾਦੇਸ਼ 'ਚ ਰਿਜ਼ਰਵੇਸ਼ਨ ਦੇ ਖਿਲਾਫ ਵਿਦਿਆਰਥੀਆਂ ਦਾ ਪ੍ਰਦਰਸ਼ਨ ਜਾਰੀ, ਲਗਾਇਆ ਗਿਆ ਕਰਫਿਊ। ਹੁਣ ਤੱਕ ਘੱਟੋ-ਘੱਟ 300 ਲੋਕਾਂ ਦੀ ਹੋ ਚੁੱਕੀ ਮੌਤ। ਪ੍ਰਦਰਸ਼ਨਕਾਰੀ ਦੇਸ਼ ਵਿਆਪੀ ਕਰਫਿਊ ਦੀ ਉਲੰਘਣਾ ਕਰਦੇ ਹੋਏ ਅੱਜ ਢਾਕਾ ਵੱਲ ਕੱਢ ਰਹੇ ਲੰਬਾ ਮਾਰਚ। ਉੱਤਰੀ ਕੋਰੀਆ ਦੇ ਨੇਤਾ ਕਿਮ ਜੋਂਗ ਉਨ ਨੇ ਬਲਿਸਟਿਕ ਮਿਜ਼ਾਈਲ ਲਾਂਚਰਾਂ ਦੀ ਸਪਲਾਈ ਦਾ ਕੀਤਾ ਮੁਆਇਨਾ। ਉਹਨਾਂ ਨੇ ਇੱਕ ਵਾਰ ਫਿਰ ਪਰਮਾਣੂ ਹਥਿਆਰਾਂ ਨੂੰ ਵਧਾਉਣ ਤੇ ਦਿੱਤਾ ਜ਼ੋਰ। ਇਸ ਬੈਲਿਸਟਿਕ ਮਿਜ਼ਾਈਲ ਨੂੰ ਕੋਰੀਆਈ ਪੀਪਲਜ਼ ਆਰਮੀ ਨੂੰ ਜਾਵੇਗਾ ਸੌਂਪਿਆ। ਬ੍ਰਿਟੇਨ 'ਚ ਪ੍ਰਵਾਸੀ ਨਾਗਰਿਕਾਂ ਦੇ ਖਿਲਾਫ ਹਿੰਸਕ ਝੜਪਾਂ ਰੁਕਣ ਦਾ ਨਹੀਂ ਲੈ ਰਹੀਆਂ ਨਾਂ। ਪੁਲਿਸ ਨੇ 150 ਤੋਂ ਵੱਧ ਲੋਕਾਂ ਨੂੰ ਕੀਤਾ ਗ੍ਰਿਫਤਾਰ। ਬ੍ਰਿਟੇਨ ਦੇ ਪ੍ਰਧਾਨ ਮੰਤਰੀ ਕੀਰ ਸਟਾਰਮਰ ਨੇ ਕਿਹਾ, ਉਹਨਾਂ ਨੂੰ ਦੰਗਿਆਂ 'ਚ ਹਿੱਸਾ ਲੈਣ ਤੇ ਹੋਵੇਗਾ ਪਛਤਾਵਾ, ਕੀਤੀ ਜਾਵੇਗੀ ਸਖਤ ਕਾਰਵਾਈ। ਚੀਨ ਤਾਇਵਾਨ ਉੱਤੇ ਕਬਜ਼ਾ ਕਰਨ ਲਈ ਲਗਾਤਾਰ ਕਰ ਰਿਹਾ ਘੁਸਪੈਠ। ਪਿਛਲੇ ਕੁਝ ਮਹੀਨਿਆਂ ਤੋਂ ਇਸ ਨੇ ਤਾਈਪੇ ਦੇ ਆਲੇ-ਦੁਆਲੇ ਆਪਣੀਆਂ ਫੌਜੀ ਗਤੀਵਿਧੀਆਂ ਵਧਾਈਆਂ। ਇੱਕ ਵਾਰ ਫਿਰ ਬੀਜਿੰਗ ਦੀ ਫੌਜ ਨੇ ਤਾਇਵਾਨ ਦੀ ਸਰਹੱਦ ਵਿੱਚ ਘੁਸਪੈਠ ਦੀ ਕੀਤੀ ਕੋਸ਼ਿਸ਼। ਫਿਲੀਪੀਨਜ਼ ਦੇ ਰਾਸ਼ਟਰੀ ਰੱਖਿਆ ਸਕੱਤਰ ਗਿਲਬਰਟੋ ਅਤੇ ਜਰਮਨੀ ਦੇ ਸੰਘੀ ਰੱਖਿਆ ਮੰਤਰੀ ਬੋਰਿਸ ਪਿਸਟੋਰੀਅਸ ਨੇ ਦੱਖਣੀ ਚੀਨ ਸਾਗਰ 'ਚ ਵਧਦੇ ਤਣਾਅ ਦਰਮਿਆਨ ਰੱਖਿਆ ਸਮਝੌਤੇ ਤੇ ਕੀਤੇ ਦਸਤਖਤ। ਦੋਵਾਂ ਨੇ ਆਪੋ ਆਪਣੇ ਰੱਖਿਆ ਬਲਾਂ ਦਰਮਿਆਨ ਸਹਿਯੋਗ ਵਧਾਉਣ ਦੀ ਪ੍ਰਗਟਾਈ ਵਚਨਬੱਧਤਾ। ਅਮਰੀਕੀ ਪਾਬੰਦੀਆਂ ਦੇ ਬਾਵਜੂਦ ਆਰਟੀਫਿਸ਼ੀਅਲ ਇੰਟੈਲੀਜੈਂਸ ਤਕਨਾਲੋਜੀ ਵਿੱਚ ਵਰਤੀਆਂ ਜਾਣ ਵਾਲੀਆਂ ਮਾਈਕਰੋ ਚਿੱਪਾਂ ਨੂੰ ਚੀਨੀ ਬਾਜ਼ਾਰਾਂ 'ਚ ਅੰਨ੍ਹੇਵਾਹ ਵੇਚਿਆ ਜਾ ਰਿਹਾ। ਇਹਨਾਂ 'ਚ ਚੋਟੀ ਦੀ ਅਮਰੀਕੀ ਤਕਨੀਕੀ ਕੰਪਨੀ ਨਵੀਡੀਆ ਦੀਆਂ ਚਿੱਪਾਂ ਦਾ ਵੱਡਾ ਹਿੱਸਾ ਸ਼ਾਮਲ, ਜੋ ਵਾਸ਼ਿੰਗਟਨ ਸਮੇਤ ਪੂਰੀ ਦੁਨੀਆ ਲਈ ਕਿਸੇ ਖਤਰੇ ਤੋਂ ਨਹੀਂ ਘੱਟ। ਨੇਪਾਲ ਦੇ ਪ੍ਰਧਾਨ ਮੰਤਰੀ ਕੇਪੀ ਓਲੀ ਨੇ ਭਾਰਤ ਨਾਲ ਸੰਪਰਕ ਵਧਾਉਣ ਦੀ ਸੰਭਾਵਨਾ ਤੇ ਦਿੱਤਾ ਜ਼ੋਰ। ਉਹਨਾਂ ਨੇ ਦੇਸ਼ ਦੇ ਜਲ ਮਾਰਗਾਂ ਤੇ ਰੇਲਵੇ ਦੇ ਵਿਕਾਸ ਸੰਬੰਧੀ ਅਧਿਕਾਰੀਆਂ ਨੂੰ ਦਿੱਤੇ ਨਿਰਦੇਸ਼। ਰੂਸ ਯੂਕਰੇਨ ਯੁੱਧ ਸ਼ੁਰੂ ਹੋਣ ਦੇ 29 ਮਹੀਨਿਆਂ ਤੋਂ ਬਾਅਦ ਅਮਰੀਕੀ ਲੜਾਕੂ ਜਹਾਜ਼ F-16 ਆਖਰਕਾਰ ਪਹੁੰਚੇ ਯੂਕਰੇਨ। ਯੂਕਰੇਨ ਦੇ ਰਾਸ਼ਟਰਪਤੀ ਵਲੋਦੋਮੀਰ ਜ਼ੇਲੈਂਸਕੀ ਨੇ ਕਿਹਾ, ਯੂਕਰੇਨ ਦੇ ਪਾਇਲਟਾਂ ਨੇ ਦੇਸ਼ ਦੇ ਅੰਦਰ ਸੰਚਾਲਨ ਲਈ F-16 ਦੀ ਉਡਾਣ ਕੀਤੀ ਸ਼ੁਰੂ। ਕੀਵ ਲੰਬੇ ਸਮੇਂ ਤੋਂ ਇਸ ਲਈ ਕਰ ਰਿਹਾ ਸੀ ਲਾਬਿੰਗ।
ਪਾਕਿਸਤਾਨ ਦੇ ਡੇਰਾ ਇਸਮਾਇਲ ਖਾਨ ਦੇ ਟਾਂਕ ਜ਼ਿਲ੍ਹੇ ਦੇ ਕੋਟ ਮੁਰਤਜ਼ਾ ਖੇਤਰ ਵਿੱਚ ਭਾਰੀ ਬਾਰਿਸ਼ ਦੇ ਕਾਰਨ ਵਾਪਰਿਆ ਹਾਦਸਾ। ਭਾਰੀ ਬਾਰਿਸ਼ ਦੇ ਕਾਰਨ ਇੱਕ ਘਰ ਦੇ ਤਿੰਨ ਕਮਰਿਆਂ ਦੀ ਡਿੱਗੀ ਛੱਤ, ਇੱਕ ਔਰਤ ਅਤੇ ਉਸਦੇ ਦੋ ਬੱਚਿਆਂ ਦੀ ਮੌਤ ਅਤੇ ਪਰਿਵਾਰ ਦੇ ਚਾਰ ਹੋਰ ਮੈਂਬਰ ਹੋਏ ਜ਼ਖਮੀ।
ਕਾਂਗਰਸ ਨੇਤਾ ਪ੍ਰਿਯੰਕਾ ਗਾਂਧੀ ਵਾਡਰਾ ਨੇ ਮੋਦੀ ਸਰਕਾਰ ਤੇ ਬ੍ਰੋਡਕਾਸਟਿੰਗ ਸਰਵਿਸ ਬਿੱਲ ਲਿਆ ਕੇ digital media, social media, OTT ਪਲੇਟਫਾਰਮਾਂ ਜੋ ਨਿੱਜੀ ਤੌਰ ਤੇ ਲਿਖਣ ਅਤੇ ਬੋਲਣ ਵਾਲਿਆਂ ਤੇ ਲਗਾਮ ਲਗਾਉਣ ਦੀ ਤਿਆਰੀ ਕਰਨ ਦਾ ਦੋਸ਼ ਲਗਾਇਆ। ਉਹਨਾਂ ਕਿਹਾ ਕਿ ਇਹਨਾਂ ਕਾਰਵਾਈਆਂ ਨੂੰ ਬਰਦਾਸ਼ਤ ਨਹੀਂ ਕੀਤਾ ਜਾਵੇਗਾ। ਚੰਡੀਗੜ੍ਹ ਗਰੁੱਪ ਆਫ ਕਾਲਜਿਸ ਜੰਜੇੜੀ ਆਪਣੇ 2024 ਬੈਚ ਲਈ ਪਲੇਸਮੈਂਟ ਪ੍ਰਾਪਤੀਆਂ ਦੇ ਇੱਕ ਹੋਰ ਸਾਲ ਦੀ ਘੋਸ਼ਣਾ ਕਰਕੇ ਬਹੁਤ ਖੁਸ਼ ਹੈ। ਅਕਾਦਮਿਕ ਉੱਤਮਤਾ ਅਤੇ ਉਦਯੋਗ ਦੀ ਤਿਆਰੀ ਪ੍ਰਤੀ ਅਟੁੱਟ ਵਚਨਬੱਧਤਾ ਦਾ ਪ੍ਰਦਰਸ਼ਨ ਕਰਦੇ ਹੋਏ CGC ਨੇ ਇੱਕ ਵਾਰ ਫਿਰ ਭਾਰਤ ਦੇ ਵਿੱਚ ਇੱਕ ਪ੍ਰਮੁੱਖ ਵਿੱਦਿਅਕ ਸੰਸਥਾ ਵਜੋਂ ਆਪਣੀ ਯੋਗਤਾ ਨੂੰ ਸਾਬਤ ਕੀਤਾ ਹੈ। ਅਸਾਮ ਸਰਕਾਰ ਲੈਂਡ ਜਿਹਾਦ ਅਤੇ ਲਵ ਜਿਹਾਦ ਖਿਲਾਫ ਫੈਸਲਾਕੁੰਨ ਕਾਰਵਾਈ ਕਰ ਰਹੀ ਹੈ। ਹਿਮਾਂਤਾ ਸਰਕਾਰ ਦੋਵਾਂ ਨੂੰ ਰੋਕਣ ਦੇ ਲਈ ਕਾਨੂੰਨ ਲਿਆ ਰਹੀ ਹੈ। ਮੁੱਖ ਮੰਤਰੀ ਹਿਮੰਤ ਬਿਸਵਾ ਸਰਮਾ ਦਾ ਕਹਿਣਾ ਹੈ ਕਿ ਉਹ ਲਵ ਜਿਹਾਦ ਅਤੇ ਲੈਂਡ ਜਿਹਾਦ ਦੇ ਖਿਲਾਫ ਕੰਮ ਕਰਨਗੇ। ਫੌਜ ਦੇ ਤਿੰਨਾਂ ਵਿੰਗਾਂ ਦੇ ਅਧਿਕਾਰੀਆਂ ਨੇ ਅੱਜ ਵਿੱਤੀ ਯੋਜਨਾਵਾਂ ਨੂੰ ਲੈ ਕੇ ਅਹਿਮ ਮੀਟਿੰਗ ਕੀਤੀ। ਮੀਟਿੰਗ ਦਾ ਉਦੇਸ਼ ਤਿੰਨਾਂ ਸੇਵਾਵਾਂ ਵਿਚਕਾਰ ਏਕੀਕਰਨ ਨੂੰ ਯਕੀਨੀ ਬਣਾਉਣਾ। ਇਸ ਸਿਖਰ ਪੱਧਰੀ ਮੀਟਿੰਗ ਦੀ ਪ੍ਰਧਾਨਗੀ CDS general Anil Chauhan ਵੱਲੋਂ ਕੀਤੀ ਗਈ। ਦੇਸ਼ ਦੇ ਕਈ ਸੂਬਿਆਂ ਦੇ ਵਿੱਚ ਮਾਨਸੂਨ ਦਾ ਕਹਿਰ ਦੇਖਣ ਨੂੰ ਮਿਲ ਰਿਹਾ ਹੈ। ਗੁਜਰਾਤ ਅਤੇ ਮਹਾਰਾਸ਼ਟਰ ਸਣੇ ਦੇਸ਼ ਦੇ ਕਈ ਰਾਜਾਂ ਦੇ ਵਿੱਚ ਭਾਰੀ ਮੀਂਹ ਕਾਰਨ ਹੜ੍ਹਾਂ ਦੀ ਸਥਿਤੀ ਪੈਦਾ ਹੋ ਗਈ ਹੈ। ਕਈ ਇਲਾਕਿਆਂ ਦੇ ਵਿੱਚ ਪਾਣੀ ਭਰ ਜਾਣ ਕਾਰਨ ਲੋਕਾਂ ਨੂੰ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ। 30 ਜੁਲਾਈ ਨੂੰ ਕੇਰਲ ਦੇ ਵਾਇਨਾਡ ਜ਼ਿਲ੍ਹੇ ਦੇ ਮੇਪੜੀ ਦੇ ਨੇੜੇ ਵੱਖ-ਵੱਖ ਪਹਾੜੀ ਇਲਾਕਿਆਂ ਦੇ ਵਿੱਚ ਜ਼ਮੀਨ ਖਿਸਕਣ ਨਾਲ ਭਾਰੀ ਤਬਾਹੀ ਹੋਈ ਹੈ। ਇਸ ਕੁਦਰਤੀ ਆਫਤ ਕਾਰਨ ਹੁਣ ਤੱਕ 300 ਤੋਂ ਵੱਧ ਲੋਕਾਂ ਦੀ ਮੌਤ ਹੋ ਚੁੱਕੀ ਹੈ, ਜਦਕਿ ਸੈਂਕੜੇ ਲੋਕ ਜ਼ਖਮੀ ਹੋਏ ਨੇ। ਹਿਮਾਚਲ ਪ੍ਰਦੇਸ਼ ਦੇ ਵਿੱਚ ਬੱਦਲ ਫਟਣ ਦੀਆਂ ਘਟਨਾਵਾਂ ਦੇ ਵਿੱਚ ਲਾਪਤਾ ਲੋਕਾਂ ਦੀ ਗਿਣਤੀ ਦੇ ਵਿੱਚ ਪਿਛਲੇ 5 ਦਿਨਾਂ ਦੇ ਵਿੱਚ ਦੋ ਹੋਰ ਵਾਧਾ ਹੋਇਆ ਹੈ। ਹੁਣ ਸ਼੍ਰੀਖੰਡ ਦੇ ਵਿੱਚ ਇੱਕ ਹੀ ਦਿਨ ਦੋ ਲੋਕਾਂ ਦੇ ਲਾਪਤਾ ਹੋਣ ਦੀ ਸੂਚਨਾ ਮਿਲੀ ਹੈ। ਇਸ ਤਰ੍ਹਾਂ 6 ਥਾਵਾਂ ਤੇ ਬੱਦਲ ਫਟਣ ਦੀਆਂ ਘਟਨਾਵਾਂ ਤੋਂ ਬਾਅਦ 45 ਲੋਕ ਅਜੇ ਵੀ ਲਾਪਤਾ ਨੇ।
ਬਿਹਾਰ ਦੇ ਵੈਸ਼ਾਲੀ ਜ਼ਿਲ੍ਹੇ ਦੇ ਵਿੱਚ ਐਤਵਾਰ ਨੂੰ ਕਾਂਵੜ ਯਾਤਰਾ ਦੌਰਾਨ ਵੱਡਾ ਹਾਦਸਾ ਵਾਪਰ ਗਿਆ। ਦਰਅਸਲ ਯਾਤਰਾ ਦੇ ਵਿੱਚ ਹਿੱਸਾ ਲੈ ਰਹੇ ਡੀਜੇ ਟਰਾਲੀ ਦੇ ਵਿੱਚ ਕਰੰਟ ਲੱਗਣ ਕਾਰਨ 9 ਕਾਂਵੜੀਆਂ ਦੀ ਮੌਤ ਹੋ ਗਈ। ਦੱਸਿਆ ਜਾ ਰਿਹਾ ਹੈ ਕਿ ਇਹ ਕਾਂਵੜੀਏ ਡੀਜੇ ਟਰਾਲੀ ਤੇ ਸਵਾਰ ਹੋ ਕੇ ਭੋਲੇ ਬਾਬਾ ਦੇ ਭਜਨ ਤੇ ਨੱਚ ਰਹੇ ਸਨ, ਪਰ ਅਚਾਨਕ ਡੀਜੇ ਟਰਾਲੀ ਦਾ ਇੱਕ ਹਿੱਸਾ ਹਾਈ ਵੋਲਟੇਜ ਤਾਰ ਦੇ ਵਿੱਚ ਫਸ ਗਿਆ, ਜਿਸ ਤੋਂ ਬਾਅਦ ਹਾਹਾਕਾਰ ਮਚ ਗਈ ਅਤੇ ਮੌਕੇ ਤੇ ਜਿਹੜਾ ਟਰਾਲੀ ਸੀ ਉਸ ਨੂੰ ਅੱਗ ਲੱਗ ਗਈ, ਜਿਸ ਕਾਰਨ 9 ਲੋਕ ਬੁਰੀ ਤਰੀਕੇ ਦੇ ਨਾਲ ਝੁਲਸ ਗਏ। ਜਿਵੇਂ ਹੀ ਸੋਮਵਾਰ ਨੂੰ ਕੇਦਾਰ ਘਾਟੀ ਵਿੱਚ ਮੌਸਮ ਸਾਫ਼ ਹੋ ਗਿਆ ਤਾਂ MI 17 ਅਤੇ ਚਿਨੂਕ ਨਾਲ ਏਅਰਲਿਫਟ ਬਚਾਅ ਸ਼ੁਰੂ ਹੋ ਗਿਆ ਹੈ। MI ਯਾਤਰੀਆਂ ਨੂੰ ਚਾਰਧਾਮ ਹੈਲੀਪੈਡ ਤੇ ਉਤਾਰ ਰਿਹਾ, ਜਦਕਿ ਚਿਨੂਕ ਗੋਚਰ ਹਵਾਈ ਪੱਟੀ ਤੇ ਉਤਰੇਗਾ। ਕੈਂਪ 723 ਪਰਿਵਾਰਾਂ ਲਈ ਸਹਾਰਾ ਬਣਿਆ। ਮੁੱਖ ਮੰਤਰੀ ਦਫ਼ਤਰ ਵੱਲੋਂ ਜਾਰੀ ਤਾਜ਼ਾ ਅਧਿਕਾਰਿਕ ਅੰਕੜਿਆਂ ਅਨੁਸਾਰ ਪਹਾੜੀ ਜ਼ਿਲ੍ਹੇ ਦੇ ਵਿੱਚ ਮੈਪੜੀ ਅਤੇ ਹੋਰ ਗ੍ਰਾਮ ਪੰਚਾਇਤਾਂ ਦੇ ਵਿੱਚ ਕੁੱਲ 16 ਬਚਾਅ ਕੈਂਪ ਹਨ। ਜ਼ਮੀਨ ਖਿਸਕਣ ਤੋਂ ਪ੍ਰਭਾਵਿਤ ਲੋਕ ਇੱਥੇ ਰਹਿ ਰਹੇ ਨੇ।
ਦੇਸ਼ ਵਿੱਚ ਖਾਣ ਪੀਣ ਵਾਲੀਆਂ ਚੀਜ਼ਾਂ ਦੀਆਂ ਕੀਮਤਾਂ 'ਚ ਵੀ ਲਗਾਤਾਰ ਵਾਧਾ ਹੋ ਰਿਹਾ। ਭਾਰਤੀ ਸਟੇਟ ਬੈਂਕ ਨੇ ਮਹਿੰਗਾਈ ਦਰ ਬਾਰੇ ਇੱਕ ਖੋਜ ਰਿਪੋਰਟ ਪੇਸ਼ ਕੀਤੀ। ਇਸ ਰਿਪੋਰਟ ਦੇ ਵਿੱਚ ਕਿਹਾ ਗਿਆ ਕਿ ਇਸ ਵਿੱਤੀ ਸਾਲ 'ਚ ਮਹਿੰਗਾਈ 'ਚ ਕੋਈ ਕਮੀ ਆਉਣ ਦੀ ਉਮੀਦ ਨਹੀਂ ਹੈ। ਹਾਲਾਂਕਿ ਸਤੰਬਰ ਤੇ ਅਕਤੂਬਰ ਦੇ ਵਿੱਚ ਮਹਿੰਗਾਈ ਦਰ ਮੱਧਮ ਹੋ ਸਕਦੀ ਹੈ, ਪਰ ਘੱਟ ਨਹੀਂ। ਜੇਕਰ ਤੁਸੀਂ ਜ਼ੋਮੈਟੋ ਜਾਂ ਸਵਿਗੀ ਤੋਂ ਭੋਜਨ ਆਰਡਰ ਕਰਨ ਦੇ ਆਦੀ ਹੋ ਤਾਂ ਤੁਹਾਨੂੰ ਥੋੜ੍ਹਾ ਜਿਹਾ ਸਾਵਧਾਨ ਰਹਿਣ ਦੀ ਲੋੜ ਹੈ। ਤੁਹਾਨੂੰ ਦੱਸ ਦਈਏ, ਜ਼ੋਮੈਟੋ ਨੇ ਪਿਛਲੇ ਸਾਲ ਅਗਸਤ ਤੋਂ ਇਸ ਸਾਲ ਮਾਰਚ ਤੱਕ ਪਲੇਟਫਾਰਮ ਫੀਸ ਦੇ ਰੂਪ ਦੇ ਵਿੱਚ 83 ਕਰੋੜ ਰੁਪਏ ਵਸੂਲੇ, ਯਾਨੀ ਸਮਾਨ ਲਈ ਇੱਕ ਪੈਸਾ ਵੀ ਅਦਾ ਕੀਤੇ ਬਿਨਾਂ 83 ਕਰੋੜ ਵਸੂਲ ਕੀਤੇ ਹਨ। ਐਮਾਜ਼ੋਨ ਤੋਂ ਬਾਅਦ ਫਲਿੱਪਕਾਰਟ ਨੇ ਵੀ ਸੁਤੰਤਰਤਾ ਦਿਵਸ ਦੇ ਮੌਕੇ ਤੇ ਫਲੈਗਸ਼ਿਪ ਸੇਲ ਦਾ ਐਲਾਨ ਕੀਤਾ। ਇਹ ਸੇਲ 6 ਅਗਸਤ ਨੂੰ ਦੁਪਹਿਰ 12 ਵਜੇ ਤੋਂ ਸ਼ੁਰੂ ਹੋਵੇਗੀ। ਇਸ ਸੇਲ ਦੇ ਵਿੱਚ ਫੈਸ਼ਨ ਸ਼੍ਰੇਣੀ ਨੂੰ 50 ਤੋਂ 80% ਦੀ ਛੂਟ ਮਿਲੇਗੀ। ਇਸ ਸੇਲ ਦੇ ਵਿੱਚ ਪ੍ਰੀਮੀਅਮ ਘੜੀ ਤੇ 50 ਤੋਂ 80% ਦੀ ਛੂਟ, ਟਰਾਲੀ ਬੈਗ ਤੇ ਘੱਟੋ ਘੱਟ 60%, ਔਰਤਾਂ ਦੇ ਜੁੱਤੇ ਤੇ ਘੱਟੋ ਘੱਟ 60% ਅਤੇ ਗਹਿਣਿਆਂ ਤੇ ਘੱਟੋ ਘੱਟ 70% ਦੀ ਛੂਟ ਦਿੱਤੀ ਜਾਵੇਗੀ। ਪਿਛਲੇ ਹਫ਼ਤੇ ਵਿਕਰੀ ਦੇ ਦਬਾਅ ਦੇ ਵਿਚਕਾਰ BSE ਦਾ 30 ਸ਼ੇਅਰਾਂ ਵਾਲਾ ਸੈਂਸੈਕਸ ਸ਼ੁੱਕਰਵਾਰ ਨੂੰ 885.60 ਅੰਕਾਂ ਜਾਂ 1.8% ਡਿੱਗ ਕੇ 80,981.95 ਅੰਕਾਂ ਤੇ ਬੰਦ ਹੋਇਆ, ਜਦੋਂ ਕਿ NSE Nifty 293.20 ਅੰਕਾਂ ਜਾਂ 1.17 ਜਾਂ 7174 ਅੰਕਾਂ ਤੱਕ ਫਿਸਲ ਗਿਆ। ਇਸ ਦੇ ਨਾਲ ਹੀ ਵਿਸ਼ਲੇਸ਼ਕਾਂ ਦੇ ਅਨੁਸਾਰ ਵਿਆਜ ਦਰਾਂ, ਮੈਕਰੋ ਆਰਥਿਕ ਅੰਕੜਿਆਂ ਅਤੇ ਗਲੋਬਲ ਬਾਜ਼ਾਰਾਂ ਦੇ ਰੁਝਾਨਾਂ ਅਤੇ RBI ਦਾ ਫੈਸਲਾ 5 ਅਗਸਤ ਤੋਂ ਸ਼ੁਰੂ ਹੋਣ ਵਾਲੇ ਹਫ਼ਤੇ ਦੇ ਵਿੱਚ ਸ਼ੇਅਰ ਬਾਜ਼ਾਰਾਂ ਦੀ ਦਿਸ਼ਾ ਤੈਅ ਕਰੇਗਾ।
ਆਂਧਰਾ ਪ੍ਰਦੇਸ਼ ਸਰਕਾਰ ਜਲਦ ਹੀ ਸੂਬੇ ਦੇ ਲੋਕਾਂ ਨੂੰ ਵੱਡਾ ਤੋਹਫ਼ਾ ਦੇਣ ਜਾ ਰਹੀ ਹੈ। ਸੂਬਾ ਸਰਕਾਰ ਹਰ ਸਾਲ ਲੋਕਾਂ ਨੂੰ 3 LPG cylinder ਮੁਹੱਈਆ ਕਰਵਾਏਗੀ ਅਤੇ ਉਹ ਵੀ ਬਿਲਕੁਲ ਫ੍ਰੀ। ਸੂਬੇ ਦੇ ਲੋਕਾਂ ਦੇ ਵਿੱਚ AP ਮੁਫਤ ਗੈਸ ਸਿਲੰਡਰ ਸਕੀਮ 2024 ਨੂੰ ਲੈ ਕੇ ਵੱਡੀ ਚਰਚਾ ਹੈ। ਰਾਜ ਦੀ ਚੰਦਰ ਬਾਬੂ ਨਾਇਡੂ ਸਰਕਾਰ ਜਲਦ ਹੀ ਇਸ ਯੋਜਨਾ ਨੂੰ ਸ਼ੁਰੂ ਕਰਨ ਜਾ ਰਹੀ ਹੈ। ਸਰਾਫਾ ਬਾਜ਼ਾਰ 'ਚ ਪਿਛਲੇ ਕੁਝ ਦਿਨਾਂ ਦੇ ਮੁਕਾਬਲੇ ਅੱਜ ਸੋਨੇ ਚਾਂਦੀ ਦੀਆਂ ਕੀਮਤਾਂ 'ਚ ਫਿਰ ਤੋਂ ਰਾਹਤ ਮਿਲੀ। ਸਰਾਫਾ ਬਾਜ਼ਾਰ 'ਚ ਪ੍ਰਤੀ 10 ਗ੍ਰਾਮ 22 ਕੈਰਟ ਸੋਨੇ ਦੀ ਕੀਮਤ 65,500 ਰੁਪਏ ਹੈ ਅਤੇ ਇਸ ਦੇ ਨਾਲ ਹੀ ਅੱਜ 24 ਕੈਰਟ ਸੋਨੇ ਦੀ ਕੀਮਤ 73,000 ਰੁਪਏ ਪ੍ਰਤੀ 10 ਗ੍ਰਾਮ ਹੈ ਅਤੇ ਇਸ ਦੇ ਨਾਲ ਹੀ ਚਾਂਦੀ 82,000 ਰੁਪਏ ਪ੍ਰਤੀ ਕਿਲੋ ਵਿਕ ਰਹੀ ਹੈ। ਰੋਹਿਤ ਸ਼ਰਮਾ ਦੀ ਕਪਤਾਨੀ ਵਾਲੀ ਭਾਰਤੀ ਕ੍ਰਿਕਟ ਟੀਮ ਸ਼੍ਰੀਲੰਕਾ ਦੇ ਖਿਲਾਫ ਦੂਜੇ ਵਨਡੇ ਦੇ ਵਿੱਚ ਹਾਰ ਗਈ। ਇਸ ਹਾਰ ਦੇ ਨਾਲ ਭਾਰਤ ਦਾ ਸੀਰੀਜ਼ ਜਿੱਤਣ ਦਾ ਮੌਕਾ ਵੀ ਖਿਸਕ ਗਿਆ। ਹਾਰ ਤੋਂ ਬਾਅਦ ਕਪਤਾਨ ਰੋਹਿਤ ਸ਼ਰਮਾ ਕਾਫੀ ਨਿਰਾਸ਼ ਨਜ਼ਰ ਆਏ। ਰੋਹਿਤ ਨੇ ਕਿਹਾ ਕਿ ਜਿਸ ਤਰ੍ਹਾਂ ਨਾਲ ਮੈਂ ਬੱਲੇਬਾਜ਼ੀ ਕੀਤੀ, ਉਸ ਕਾਰਨ ਮੈਂ 24 ਦੌੜਾਂ ਬਣਾ ਸਕਿਆ। ਮੈਂ ਆਪਣੇ ਇਰਾਦਿਆਂ ਦੇ ਨਾਲ ਸਮਝੌਤਾ ਨਹੀਂ ਕਰਨਾ ਚਾਹੁੰਦਾ। ਰੋਹਿਤ ਨੇ 44 ਗੇਂਦਾਂ ਤੇ 64 ਰਨ ਦੀ ਪਾਰੀ ਖੇਡੀ। ਭਾਰਤੀ ਹਾਕੀ ਟੀਮ ਪੈਰਿਸ ਓਲੰਪਿਕ ਦੇ ਸੈਮੀਫਾਈਨਲ 'ਚ ਪ੍ਰਵੇਸ਼ ਕਰ ਚੁੱਕੀ ਹੈ। ਭਾਰਤੀ ਟੀਮ ਨੇ ਕੁਆਟਰ ਫਾਈਨਲ ਦੇ ਵਿੱਚ ਬ੍ਰਿਟਿਸ਼ ਨੂੰ ਸ਼ੂਟ ਆਫ ਦੇ ਵਿੱਚ ਹਰਾਇਆ। ਇਸ ਤੋਂ ਬਾਅਦ ਦੋਵਾਂ ਟੀਮਾਂ ਵਿਚਾਲੇ ਸ਼ੂਟ ਆਫ ਖੇਡਿਆ ਗਿਆ। ਭਾਰਤ ਨੇ ਸ਼ੂਟ ਆਫ ਦੇ ਵਿੱਚ ਬ੍ਰਿਟੇਨ ਨੂੰ 4-2 ਦੇ ਨਾਲ ਹਰਾਇਆ। ਇਸ ਦੇ ਨਾਲ ਭਾਰਤ ਲਗਾਤਾਰ ਦੂਜੀ ਵਾਰ ਓਲੰਪਿਕ ਦੇ ਸੈਮੀਫਾਈਨਲ 'ਚ ਪਹੁੰਚ ਗਿਆ। ਇਸ ਮੈਚ ਦੀ ਖਾਸ ਗੱਲ ਇਹ ਸੀ ਕਿ ਭਾਰਤ ਨੇ ਜ਼ਿਆਦਾਤਰ ਮੈਚ 10 ਖਿਡਾਰੀਆਂ ਦੇ ਨਾਲ ਖੇਡੇ। ਤੇਲੰਗਾਨਾ ਕੈਬਨਿਟ ਨੇ ਮੁੱਕੇਬਾਜ਼ ਨਿਖਤ ਜ਼ਰੀਨ, ਭਾਰਤੀ ਕ੍ਰਿਕਟ ਟੀਮ ਦੇ ਤੇਜ਼ ਗੇਂਦਬਾਜ਼ ਮੁਹੰਮਦ ਸਿਰਾਜ ਅਤੇ ਨਿਸ਼ਾਨੇਬਾਜ਼ ਈਸ਼ਾ ਸਿੰਘ ਨੂੰ ਹੈਦਰਾਬਾਦ ਦੇ ਵਿੱਚ ਘਰ ਬਣਾਉਣ ਲਈ 600 ਗਜ ਜ਼ਮੀਨ ਦੇਣ ਦਾ ਫੈਸਲਾ ਕੀਤਾ। ਇਸ ਦੇ ਨਾਲ ਹੀ ਜ਼ਰੀਨ ਅਤੇ ਸਿਰਾਜ ਨੂੰ DSP ਪੱਧਰ ਦੀ ਗਰੁੱਪ 1 ਨੌਕਰੀ ਦੇਣ ਦਾ ਵੀ ਫੈਸਲਾ ਕੀਤਾ। TNPL 2024 final, Tamil Nadu premium league ਨੂੰ ਇੱਕ ਨਵਾਂ ਚੈਂਪੀਅਨ ਮਿਲਿਆ। ਫਾਈਨਲ ਮੈਚ ਦੇ ਵਿੱਚ ਆਰ ਅਸ਼ਵਿਨ ਦੀ ਕਪਤਾਨੀ ਦੇ ਵਿੱਚ ਡਿੰਡੀਗੁਲ ਡਰੈਗਨਜ਼ ਨੇ ਲਾਇਕ ਕੋਵਾਈ ਕਿੰਗਜ਼ ਨੂੰ 6 ਵਿਕਟਾਂ ਦੇ ਨਾਲ ਹਰਾਇਆ। ਇਸ ਜਿੱਤ ਦੇ ਨਾਲ ਡਿੰਡੀਗੁਲ ਡਰੈਗਨਜ਼ ਨੇ 8 ਸਾਲ ਦੇ ਵਿੱਚ ਪਹਿਲੀ ਵਾਰ TNPL ਖਿਤਾਬ ਜਿੱਤਿਆ। ਮੈਚ ਤੋਂ ਬਾਅਦ ਅਸ਼ਵਿਨ ਨੂੰ ਪਲੇ ਆਫ the match ਦਿੱਤਾ ਗਿਆ।
ਹਿੰਦੀ ਸਿਨੇਮਾ ਜਗਤ ਦੇ ਬਲੋਕਬਸਟਰ ਗਾਇਕ ਅਤੇ ਐਕਟਰ ਕਿਸ਼ੋਰ ਕੁਮਾਰ ਦਾ ਅੱਜ 95ਵਾਂ ਜਨਮ ਦਿਨ। ਆਪਣੀ ਗਾਇਕੀ 'ਚ ਵੱਖਰੇ ਅੰਦਾਜ਼ ਕਰਕੇ ਜਾਣੇ ਜਾਂਦੇ ਸੀ ਕਿਸ਼ੋਰ ਦਾ। ਹਾਫ ਟਿਕਟ ਵਰਗੀ ਫਿਲਮਾਂ 'ਚ ਅਦਾਕਾਰੀ ਕਰਕੇ ਵੀ ਫੈਨਸ ਦਾ ਜਿੱਤਿਆ ਦਿਲ। ਭਾਰਤੀ ਸਿਨੇਮਾ ਦੀਆਂ ਮਹਾਨ ਫਿਲਮਾਂ ਵਿੱਚੋਂ ਇੱਕ ਹਮ ਆਪਕੇ ਹੈਂ ਕੌਣ ਨੇ ਪੂਰੇ ਕੀਤੇ 30 ਸਾਲ। ਸਲਮਾਨ ਖਾਨ, ਮਾਧੁਰੀ ਦੀਕਸ਼ਿਤ, ਰੇਣੂਕਾ ਸਹਾਨੇ, ਮੋਹਨੀਸ਼ ਬਹਿਲ ਸਮੇਤ ਕਈ ਦਿੱਗਜ ਸਿਤਾਰੇ ਰਹੇ ਸਨ ਫਿਲਮ ਦਾ ਹਿੱਸਾ। ਅਭਿਨੇਤਾ ਸਨੀ ਦਿਓਲ ਦੀ ਫਿਲਮ ਬੇਤਾਬ ਦੇ ਰਿਲੀਜ਼ ਦੇ 41 ਸਾਲ ਪੂਰੇ ਹੋਏ। ਸਨੀ ਨੇ ਬੇਤਾਬ ਦੀ 41ਵੀਂ ਵਰ੍ਹੇਗੰਢ ਨੂੰ ਮਨਾਉਣ ਲਈ ਆਪਣੀ ਪਹਿਲੀ ਫਿਲਮ ਤੋਂ ਇੱਕ ਛੋਟਾ ਥਰੋਬੈਕ ਵੀਡੀਓ ਸਾਂਝਾ ਕੀਤਾ। ਕਲਿੱਪ ਨੂੰ ਸਾਂਝਾ ਕਰਦੇ ਹੋਏ ਉਹਨਾਂ ਲਿਖਿਆ, #ਬੇਤਾਬ ਦੇ 41 ਸਾਲ, ਮੇਰੀ ਪਹਿਲੀ ਫਿਲਮ। ਖਤਰੋਂ ਕੇ ਖਿਲਾੜੀ 14 ਫਿਲਮ ਨਿਰਮਾਤਾ ਰੋਹਿਤ ਸ਼ੇਟੀ ਵੱਲੋਂ ਹੋਸਟ ਕੀਤਾ ਸ਼ੋਅ ਉਸ ਵੇਲੇ ਸੁਰਖੀਆਂ 'ਚ ਆਇਆ ਜਦ ਕੰਟੈਸਟੈਂਟ ਅਸੀਮ ਰਿਆਜ਼ ਹੋਸਟ ਰੋਹਿਤ ਸ਼ੇਟੀ ਨਾਲ ਹੀ ਬਹਿਸ ਪਏ ਅਤੇ ਨਿਸ਼ਕਾਸਿਤ ਕਰ ਦਿੱਤੇ ਗਏ। ਇਸ ਸਭ ਦੇ ਵਿਚਾਲੇ ਹੁਣ ਅਸੀਮ ਦੇ ਭਰਾ ਉਮਰ ਰਿਆਜ਼ ਆਪਣੇ ਭਰਾ ਦਾ ਬਚਾਅ ਕਰਦੇ ਨਜ਼ਰ ਆਏ। ਉਹਨਾਂ ਕਿਹਾ, ਕਿਸੇ ਨੂੰ ਇਸ ਪੱਧਰ ਤੱਕ ਨੀਵਾਂ ਨਾ ਕਰੋ ਕਿ ਉਹਨਾਂ ਦੇ ਸਭ ਤੋਂ ਭੈੜੇ ਡੀਮਨਸ ਬਾਹਰ ਆ ਜਾਣ। 12th fail ਅਭਿਨੇਤਾ ਵਿਕਰਾਂਤ ਮੈਸੀ ਦਾ ਇੱਕ ਹੈਰਾਨ ਕਰਨ ਵਾਲਾ ਵੀਡੀਓ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਿਹਾ ਹੈ, ਜਿਸ ਵਿੱਚ ਉਹ ਰੋਡੀਜ਼ ਦੀ ਮੇਜ਼ਬਾਨੀ ਕਰਨ ਵਾਲੇ ਰਘੂ ਰਾਮ ਨਾਲ ਝਗੜਾ ਕਰਦੇ ਦਿਖਾਈ ਦੇ ਰਹੇ ਹਨ। ਦੋਨਾਂ ਦੀ ਇਹ ਵੀਡੀਓ ਦੇਖ ਕੇ ਲੋਕ ਹੈਰਾਨ ਹਨ ਅਤੇ ਦੋਨਾਂ ਦੀ ਲੜਾਈ ਦਾ ਕਾਰਨ ਜਾਣਨਾ ਚਾਹੁੰਦੇ ਹਨ। ਕੇਰਲ ਦੇ ਅਵਿਰਭਵ ਐਸ ਅਤੇ ਝਾਰਖੰਡ ਦੇ ਅਥਰਵ ਬਖਸ਼ੀ ਸੁਪਰਸਟਾਰ ਸਿੰਗਰ 3 ਦੇ ਚੈਂਪੀਅਨ ਬਣ ਕੇ ਉੱਭਰੇ। ਇੱਕ ਇੰਟਰਵਿਊ ਦੌਰਾਨ ਅਵਿਰਭਵ ਨੇ ਕਿਹਾ ਕਿ ਉਹ ਸ਼ਾਹਰੁਖ ਖਾਨ ਤੇ ਸਲਮਾਨ ਖਾਨ ਲਈ ਪਲੇਬੈਕ ਸਿੰਗਿੰਗ ਕਰਨਾ ਚਾਹੁੰਦੇ ਹਨ। ਨਿਰਦੇਸ਼ਕ ਸੁਕੁਮਾਰ ਅਤੇ ਅਭਿਨੇਤਾ ਅੱਲੂ ਅਰਜੁਨ ਵਿਚਕਾਰ ਝਗੜੇ ਦੀਆਂ ਹਫ਼ਤਿਆਂ ਦੀਆਂ ਅਫਵਾਹਾਂ ਤੋਂ ਬਾਅਦ ਪੁਸ਼ਪਾ 2 ਦ ਰੂਲ ਦੀ ਟੀਮ ਆਖਰਕਾਰ ਮੰਜ਼ਿਲ ਤੇ ਵਾਪਸ ਆ ਗਈ ਹੈ। ਪੁਸ਼ਪਾ ਦੇ ਅਧਿਕਾਰਿਤ ਐਕਸ ਪੇਜ ਨੇ ਐਲਾਨ ਕੀਤਾ ਕਿ ਫਿਲਮ ਦਾ ਕਲਾਈਮੈਕਸ ਸੋਮਵਾਰ ਨੂੰ ਸ਼ੂਟ ਕੀਤਾ। ਸੁਭਾਸ਼ ਘਾਈ ਨੇ ਅਰਬਾਜ਼ ਖਾਨ ਨਾਲ ਇੱਕ ਨਵੇਂ ਇੰਟਰਵਿਊ ਵਿੱਚ ਸ਼ਾਹਰੁਖ ਖਾਨ, ਅਨਿਲ ਕਪੂਰ, ਜੈਕੀ ਸ਼ਰੋਫ ਅਤੇ ਸ਼ਤਰੂਘਨ ਸਿਨਹਾ ਨਾਲ ਕੰਮ ਕਰਨ ਨੂੰ ਯਾਦ ਕੀਤਾ। ਇੰਟਰਵਿਊ ਦੌਰਾਨ ਅਰਬਾਜ਼ ਵੱਲੋਂ ਬੈਡ ਐਕਟਰ ਦਾ ਪੁੱਛਦੇ ਹੋਏ ਸੁਭਾਸ਼ ਘਾਈ ਨੇ ਅਭਿਨੇਤਾ ਜੈਕੀ ਸ਼ਰੋਫ ਨੂੰ ਬੈਡ ਐਕਟਰ ਆਖਿਆ ਤੇ ਸ਼ਤਰੂਘਨ ਸਿਨਹਾ ਤੇ ਵੀ ਵਿਅੰਗ ਕਰਦੇ ਨਜ਼ਰ ਆਏ ਕੀਤਾ ਜਾਏਗਾ। ਅਭਿਨੇਤਾ ਅਦੀਵੀ ਸੇਸ਼ ਦੀ 2018 ਦੀ ਤੇਲਗੂ ਹਿੱਟ ਫਿਲਮ ਗੁਡਾਚਾਰੀ ਨੇ ਉਸ ਨੂੰ ਪ੍ਰਸਿੱਧੀ ਤੱਕ ਪਹੁੰਚਾ ਦਿੱਤਾ, ਤਾਂ ਇਸ ਦੀ ਬਹੁਤ ਜ਼ਿਆਦਾ ਉਮੀਦ ਕੀਤੀ ਜਾਣ ਵਾਲੀ ਸੀਕੁਅਲ G2, ਜਿਸ ਵਿੱਚ ਇਮਰਾਨ ਹਾਸ਼ਮੀ ਵੀ ਹਨ, ਉਸ ਦੇ ਲਈ ਉਤਸ਼ਾਹ ਵੱਧਦਾ ਹੀ ਜਾਂਦਾ ਹੈ। ਹਾਲ ਹੀ ਦੀ ਖਬਰਾਂ ਅਨੁਸਾਰ ਇਮਰਾਨ ਹਾਸ਼ਮੀ ਫਿਲਮ ਦਾ ਇੱਕ ਐਕਸ਼ਨ ਸੀਕੁਐਂਸ ਯੂਰਪ 'ਚ ਸ਼ੂਟ ਕਰਦੇ ਨਜ਼ਰ ਆਉਣਗੇ।
ਸੋਨਮ ਕਪੂਰ ਇੱਕ ਵਾਰ ਫਿਰ ਪਹਿਲੀ ਭਾਰਤੀ ਸੈਲੀਬ੍ਰਿਟੀ ਹੈ ਜਿਸ ਨੇ ਕਿਸੇ ਸਿਆਸੀ ਮਾਮਲੇ ਤੇ ਸਟੈਂਡ ਲਿਆ ਹੈ। ਸੋਮਵਾਰ ਨੂੰ ਇੰਸਟਾਗ੍ਰਾਮ ਤੇ ਬੰਗਲਾਦੇਸ਼ ਵਿੱਚ ਅਸ਼ਾਂਤੀ ਬਾਰੇ ਇੱਕ ਪੋਸਟ ਸਾਂਝੀ ਕਰਦਿਆਂ ਉਹਨਾਂ ਲਿਖਿਆ, "This is horrible."
देश दुनिया की हर खबर सबसे पहले देखने के लिए फॉलो करें Dainik Savera TV, YouTube, Facebook, Instagram, X और व्हाट्सएप चैनल पर।